ਜਦੋਂ ਬਸੰਤ ਨੂੰ ਸਾਹੂਕਾਰ ਨੇ ਸਮੁੰਦਰ ਵਿੱਚ ਸੁੱਟਿਆ ਤਾਂ ਜਹਾਜ਼ ਦਾ ਇੱਕ ਪੇਚ ਵਿੱਚ ਬਸੰਤ ਦਾ ਇੱਕ ਛੱਲਾ ਅੜ ਗਿਆ ਅਤੇ ਗੋਤੇ ਖਾਂਦਾ ਕਿਨਾਰੇ ਲੱਗ ਗਿਆ। ਅੱਖ ਬਚਾ ਕੇ ਹਨੇਰੇ ਵਿੱਚ ਅੱਗੇ ਨੂੰ ਤੁਰਨ ਲੱਗਿਆ ਤਾਂ ਇੱਕ ਬਾਗ ਆ ਗਿਆ। ਇਹ ਬਾਗ ਦਾ ਮਾਲੀ ਸੋਮਦੱਤ ਸੀ। ਇਸ ਨੇ ਬਸੰਤ ਨੂੰ ਆਪਣੇ ਘਰ ਰੱਖ ਲਿਆ। ਮਾਲਣ ਦੇ ਪੁੱਛਣ ਉੱਤੇ ਬਸੰਤ ਨੇ ਸਾਰੀ ਵਾਰਤਾ ਦੱਸ ਦਿੱਤੀ ਅਤੇ ਕਿਹਾ, "ਮਾਤਾ, ਉਸ ਬੇੜੇ ਵਿੱਚ ਮੇਰੀ ਰਾਣੀ ਹੈ, ਜੇ ਤੂੰ ਪਤਾ ਲਿਆ ਦੇਵੇਂ।" ਅਗਲੇ ਰੋਜ਼ ਮਾਲਣ ਨੇ ਫੁੱਲਾਂ ਦਾ ਹਾਰ ਗੁੰਦਿਆ ਅਤੇ ਹਾਰ ਦੇਣ ਦੇ ਬਹਾਨੇ ਮਾਲਣ ਚੰਦਰ ਬਦਨ ਦੇ ਕੋਲ ਜਹਾਜ਼ ਵਿੱਚ ਪਹੁੰਚੀ ਅਤੇ ਰੋਂਦੀ ਚੰਦਰ ਬਦਨ ਤਾਈਂ ਮਾਲਣ ਇਉਂ ਕਹਿਣ ਲੱਗੀ। ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਚਾਰ ਦਿਨ ਖੁਸ਼ੀਆਂ ਮਨਾ ਲੈ ਨੀ ਸੁਹਾਗਣੇ, ਚਾਰ ਦਿਨ ਖੁਸ਼ੀਆਂ ਮਨਾ ਲੈ ਨੀ ਸੁਹਾਗਣੇ। ਰੱਬ ਨੇ ਮਿਲਾਇਆ ਤੇਰਾ ਦੂਰ ਤੋਂ ਸੰਜੋਗ ਨੀ, ਸੁੱਖਾਂ ਵਿੱਚ ਖੇਡ ਸਦਾ ਲੰਮੀ ਆਯੂ ਭੋਗ ਨੀ, ਸੁੱਖਾਂ ਵਿੱਚ ਖੇਡ ਸਦਾ ਲੰਮੀ ਆਯੂ ਭੋਗ ਨੀ। ਚਾਰ ਚਾਰ ਪਹਿਰ ਤੇ ਹੰਢਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ। ਆਹੀ ਵੇਲਾ ਹੁੰਦਾ ਧੀਏ ਹਾਰ ਤੇ ਸਿੰਗਾਰ ਦਾ, ਸੁਖੀ ਵਸੇ ਪਤੀ ਤੇਰਾ ਪੁੱਤ ਸਾਹੂਕਾਰ ਦਾ, ਸੁਖੀ ਵਸੇ ਪਤੀ ਤੇਰਾ ਪੁੱਤ ਸਾਹੂਕਾਰ ਦਾ। ਜਿੱਥੇ ਬੈਠਾ ਉਹਨੂੰ ਵੀ ਬੁਲਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ। ਹੋ ਸੁਖੀ ਸਾਂਦੀ ਅੱਖੀਆਂ ਚੋਂ ਹੰਝੂ ਕਾਹਨੂੰ ਡੋਲ੍ਹਦੀ, ਲੱਗਿਆ ਕੀ ਰੋਗ ਤੂੰ ਬੁਲਾਈ ਕਿਉਂ ਨਾ ਬੋਲਦੀ, ਲੱਗਿਆ ਕੀ ਰੋਗ ਤੂੰ ਬੁਲਾਈ ਕਿਉਂ ਨੀ ਬੋਲਦੀ। ਨਜ਼ਰਾਂ ਨੂੰ ਉੱਪਰ ਉਠਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਚਾਰ ਦਿਨ ਖੁਸ਼ੀਆਂ ਮਨਾ ਲੈ ਨੀ ਸੁਹਾਗਣੇ।
ਹੋ ਮੇਰੇ ਕੋਲੋਂ ਕਾਸ ਤੋਂ ਲਕੋਵੇ ਬਾਤ ਇਸ ਨੂੰ, ਪਤੀ ਜੇ ਵਪਾਰੀ ਤੇਰਾ ਗਿਆ ਕਿੱਥੇ ਦੇਸ ਨੂੰ। ਹੋ ਮੇਰੇ ਕੋਲੋਂ ਕਾਸ ਤੋਂ ਲੁਕਾਵੇ ਬਾਤ ਇਸ ਨੂੰ, ਪਤੀ ਜੇ ਵਪਾਰੀ ਤੇਰਾ ਗਿਆ ਕਿਸੇ ਦੇਸ ਨੂੰ। ਭੇਜ ਕੇ ਸੁਨੇਹੜਾ ਤੂੰ ਬੁਲਾ ਲੈ ਨੀ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ। ਹੋ ਹਿੱਲਦੀ ਨਾ ਜੀਭ ਲੱਖ ਯਤਨ ਬਣਾਉਂਦੀ ਐ, ਬੋਲਦੀ ਨਾ ਰਾਣੀ ਬੜਾ ਮਾਲਣ ਬੁਲਾਉਂਦੀ ਐ। ਹਿੱਲਦੀ ਨਾ ਜੀਭ ਲੱਖ ਯਤਨ ਬਣਾਉਂਦੀ ਐ, ਬੋਲਦੀ ਨਾ ਰਾਣੀ ਬੜਾ ਮਾਲਣ ਬੁਲਾਉਂਦੀ ਐ। ਪੈਂਦਾ ਅਲਬੇਲਾ ਦਿਲ ਕਾਹਲੀ ਐ ਸੁਹਾਗਣੇ, ਆ ਲੈ ਚੱਕ ਹਾਰ ਗਲ ਪਾ ਲੈ ਨੀ ਸੁਹਾਗਣੇ, ਚਾਰ ਦਿਨ ਖੁਸ਼ੀਆਂ ਮਨਾ ਲੈ ਨੀ ਸੁਹਾਗਣੇ।